ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਲੈ ਕੇ ਸਾਡੇ ਵਾਲਾਂ ਤੱਕ ਬਹੁਤ ਹੀ ਫਾਇਦੇਮੰਦ ਹੈ ਇਹ ਔਲਾ, ਤੇ ਸਾਡੇ ਸਰੀਰ ਨੂੰ ਇਹ ਕਿੰਨੇ ਫਾਇਦੇ ਦਿੰਦਾ ਉਹ ਅਸੀਂ ਸੋਚ ਵੀ ਨਹੀਂ ਸਕਦੇ। ਜ਼ਿਆਦਾਤਰ ਲੋਕ ਇਹਨੂੰ ਆਵਲਾ ਕਹਿੰਦੇ ਆ, ਕਈ ਔਲਾ ਕਹਿ ਦਿੰਦੇ ਆ। ਤੇ ਆਪਾਂ ਇਹਦੀ ਬਣਾਵਾਂਗੇ ਜੀ ਅੱਜ ਬਹੁਤ ਹੀ ਟੇਸਟੀ ਜੀ ਖੱਟੀ ਮਿੱਠੀ ਮਜ਼ੇਦਾਰ ਚਟਨੀ, ਜਿਹਨੂੰ ਆਪਾਂ ਸਾਲ ਭਰ ਤੱਕ ਸਟੋਰ ਰੱਖ ਸਕਦੇ ਹਾਂ। ਸਾਲ ਭਰ ਤੱਕ ਇਸ ਲਈ ਕਿਉਂਕਿ ਜਦੋਂ ਤੱਕ ਦੁਬਾਰਾ ਔਲੇ ਨਹੀਂ ਆਉਂਦੇ, ਵੈਸੇ ਇਹਨੂੰ ਹੁੰਦਾ ਕਦੇ ਵੀ ਕੁਛ ਨਹੀਂ। ਤੇ ਨਾਲ ਹੀ ਬਣਾਵਾਂਗੇ ਇਹਦੇ ਮਜ਼ੇਦਾਰ ਜਿਹਾ ਜੂਸ, ਜਿਹੜਾ ਕਿ ਸਾਡੇ ਭਾਰ ਘਟਾਉਣ ਵਿੱਚ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਇਸ ਤਰੀਕੇ ਨਾਲ ਜੂਸ ਬਣਾ ਕੇ ਤੁਸੀਂ ਪੀਓ ਤਾਂ ਤੁਹਾਨੂੰ ਬੜੇ ਹੀ ਫਾਇਦੇ ਹੋਣਗੇ। ਤਾਂ ਸਭ ਤੋਂ ਪਹਿਲਾਂ ਇਹਦੇ ਲਈ ਲਏ ਜੀ ਆਪਾਂ ਔਲੇ ਜਿਹੜੇ ਅੱਧਾ ਕਿਲੋ ਨੇ। ਇਹ ਤੁਸੀਂ ਦੇਖ ਕੇ ਲੈਣਾ, ਇਸ ਤਰ੍ਹਾਂ ਨਿਸ਼ਾਨ ਵਗੈਰਾ ਇਹਨਾਂ ਤੇ ਆਮ ਹੀ ਹੁੰਦੇ ਆ। ਤੇ ਨਾ ਇਹਨਾਂ ਨੂੰ ਉਬਾਲਣ ਦੀ ਲੋੜ ਹੈ, ਨਾ ਇਹਨਾਂ ਨੂੰ ਸਟੀਮ ਵਗੈਰਾ ਦੇਣ ਦੀ ਲੋੜ ਹੈ। ਇਸੇ ਤਰੀਕੇ ਨਾਲ ਆਪਾਂ ਬਹੁਤ ਹੀ ਵਧੀਆ ਇਹਦੀ ਖੱਟੀ ਮਿੱਠੀ ਜਿਹੀ ਚਟਨੀ ਬਣਾਵਾਂਗੇ। ਬਸ ਇਹਨਾਂ ਉੱਪਰ ਕੋਈ ਦਾਗ ਨਾ ਹੋਵੇ, ਕੋਈ ਵੀ ਖਰਾਬ ਨਾ ਹੋਵੇ। ਜਿਹੜੇ ਨਿਸ਼ਾਨ ਜਿਹੇ ਤਾਂ ਆਮ ਹੀ ਹੁੰਦੇ ਆ। ਉਸ ਤੋਂ ਬਾਅਦ ਜੀ ਆਪਾਂ ਇਹਨਾਂ ਨੂੰ ਕਰਾਂਗੇ ਗ੍ਰੇਟ। ਥੋੜਾ ਜਿਹਾ ਸਮਾਂ ਜਿਹੜਾ ਜ਼ਰੂਰ ਲੱਗ ਜੂਗਾ। ਧੋ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਓ, ਗਿੱਲੇ ਨਹੀਂ ਹੋਣੇ ਚਾਹੀਦੇ। ਤੇ ਉਸ ਤੋਂ ਬਾਅਦ ਹੌਲੀ ਹੌਲੀ ਇਹਨੂੰ ਤੁਸੀਂ ਗ੍ਰੇਟ ਕਰ ਲਿਓ। ਪਰ ਜਦੋਂ ਵੀ ਤੁਸੀਂ ਇਹ ਚਟਨੀ ਬਣਾ ਲਈ ਤਾਂ ਤੁਸੀਂ ਸਾਰੀ ਮਿਹਨਤ ਹੈ ਜਿਹੜੀ ਭੁੱਲ ਜਾਓਗੇ। ਤੇ ਜਿਹੜੀਆਂ ਇਹਦੀਆਂ ਗਿਟਕਾਂ ਹੋਣਗੀਆਂ ਉਹਨਾਂ ਨੂੰ ਆਪਾਂ ਬਿਲਕੁਲ ਵੀ ਖਰਾਬ ਨਹੀਂ ਕਰਾਂਗੇ, ਉਹਨਾਂ ਦਾ ਬਹੁਤ ਹੀ ਟੇਸਟੀ ਜਿਹਾ ਬਣਾਵਾਂਗੇ ਜੂਸ। ਤੇ ਉਸ ਤਰੀਕੇ ਨਾਲ ਹੀ ਜੂਸ ਤੁਸੀਂ ਰੋਜ਼ ਬਣਾ ਕੇ ਪੀ ਸਕਦੇ ਹੋ। ਤੇ ਇਹਦੇ ਲਈ ਲਈ ਹੈ ਜੀ ਆਪਾਂ 250 ਗ੍ਰਾਮ ਬੂਰਾ ਖੰਡ। ਤੁਸੀਂ ਇੱਥੇ ਮਿਸ਼ਰੀ ਲੈ ਸਕਦੇ ਹੋ ਜਾਂ ਫਿਰ ਇਹੀ ਖੰਡ। ਆਪਾਂ ਇਸ ਚਟਨੀ ਨੂੰ ਬਣਾਉਣ ਲਈ ਦੋ ਤਰ੍ਹਾਂ ਦੀ ਮਿਠਾਸ ਪਾਵਾਂਗੇ ਤੇ ਤੁਸੀਂ ਤੁਹਾਡਾ ਦਿਲ ਕਰੇ ਤੁਸੀਂ ਉਵੇਂ ਰੱਖ ਸਕਦੇ ਹੋ। ਜੇ ਅੱਧਾ ਕਿਲੋ ਔਲੇ ਹੈ ਤਾਂ ਤੁਸੀਂ ਅੱਧਾ ਕਿਲੋ ਹੀ ਮਿੱਠਾ ਲੈਣਾ ਹੈਗਾ। ਪਰ ਦੇਖਿਓ ਇਹਦੀਆਂ ਗਿਟਕਾਂ ਵਗੈਰਾ ਆਪਾਂ ਕੱਢੀਆਂ ਜਿਹੜੀਆਂ, ਉਸ ਹਿਸਾਬ ਨਾਲ ਤੁਸੀਂ ਮਿੱਠਾ ਘੱਟ ਰੱਖ ਲਿਓ। ਤੇ ਇਹ ਜਿਹੜੀ ਇਸ ਤਰੀਕੇ ਨਾਲ ਆਪਾਂ ਪਰਤਾਂ ਬਣਾਈਆਂ, ਪਹਿਲਾਂ ਬੂਰਾ ਖੰਡ ਪਾਈ, ਫਿਰ ਉਹਦੇ ਉੱਤੇ ਆਂਵਲਾ ਪਾਇਆ ਗ੍ਰੇਟ ਕੀਤਾ ਹੋਇਆ, ਉਸ ਤੋਂ ਬਾਅਦ ਫੇਰ ਖੰਡ ਤੇ ਫੇਰ ਆਂਵਲਾ। ਇਸ ਤਰ੍ਹਾਂ ਪਾ ਕੇ ਤੁਸੀਂ 3-4 ਮਿੰਟ ਲਈ ਪੈਨ ਨੂੰ ਐਸੇ ਤਰ੍ਹਾਂ ਹੀ ਰੱਖ ਦਿਓ, ਕਿਉਂਕਿ ਆਂਵਲੇ ਵਿੱਚ ਬੜਾ ਹੀ ਪਾਣੀ ਹੁੰਦਾ ਹੈਗਾ ਤੇ ਖੰਡ ਦੇ ਨਾਲ ਉਹ ਹੋਰ ਵੀ ਜ਼ਿਆਦਾ ਬਾਹਰ ਹੋ ਜਾਂਦਾ। ਤੇ ਇੱਕ ਸਾਈਡ ਤੇ ਤੁਸੀਂ ਇਹਨੂੰ ਰੱਖ ਕੇ ਉਸ ਤੋਂ ਬਾਅਦ ਤੁਸੀਂ ਇਹਦੇ ਲਈ ਦੂਸਰਾ ਸਮਾਨ ਤਿਆਰ ਕਰ ਲਿਓ। ਫਿਰ ਆਪਾਂ ਲਿਆ ਜੀ ਗੁੜ, 250 ਗ੍ਰਾਮ ਲਈ ਸੀ ਆਪਾਂ ਖੰਡ ਤੇ 200 ਗ੍ਰਾਮ ਲਿਆ ਜੀ ਆਪਾਂ ਗੁੜ। ਇਹਨੂੰ ਚਾਹੇ ਤਾਂ ਤੁਸੀਂ ਗ੍ਰੇਟ ਕਰ ਲਿਓ, ਨਹੀਂ ਤੁਸੀਂ ਜਿਹੜਾ ਆਪਣਾ ਪੁਰਾਣਾ ਤਰੀਕਾ ਘਰ ਵਾਲਾ ਉਹੀ ਵਰਤਿਓ। ਦੇਖੋ ਮੈਂ ਇਹਨੂੰ ਇਸ ਤਰੀਕੇ ਨਾਲ ਕੁੱਟਿਆ। ਤੇ ਹੋਰ ਮੈਨੂੰ ਜ਼ਰੂਰ ਦੱਸਿਓ ਤੁਸੀਂ ਇਹੋ ਜਿਹਾ ਤਰੀਕਾ ਜਿਹੜਾ ਘਰ ਵਿੱਚ ਕੌਣ-ਕੌਣ ਵਰਤਦਾ। ਗੁੜ ਨੂੰ ਵੀ ਕੁੱਟ ਕੇ ਆਪਾਂ ਇੱਕ ਸਾਈਡ ਤੇ ਰੱਖਤਾ। ਫਿਰ ਜੀ ਪੈਨ ਨੂੰ ਆਪਾਂ ਚੜਾਤਾ ਗੈਸ ਤੇ।
ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਸਲੋ ਰੱਖਿਓ, ਕਿਉਂਕਿ ਇਹ ਬਿਲਕੁਲ ਵੀ ਨਾਲ ਨਹੀਂ ਲੱਗਣਾ ਚਾਹੀਦਾ, ਤਾਂ ਕਿ ਜਿਹੜਾ ਚਟਨੀ ਦਾ ਟੇਸਟ ਹੈ ਬਿਲਕੁਲ ਖਰਾਬ ਨਾ ਹੋਵੇ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਹੌਲੀ ਹੌਲੀ ਇਸੇ ਤਰੀਕੇ ਨਾਲ ਹੀ ਹਿਲਾਉਂਦੇ ਜਾਵਾਂਗੇ। ਥੋੜੀ ਜਿਹੀ ਦੇਰ ਬਾਅਦ ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਗਿਆ, ਦੇਖੋ ਕੁਛ ਤਾਂ ਆਪਣਾ ਖੰਡ ਪਾਣੀ ਛੱਡ ਗਈ, ਕੁਛ ਛੱਡ ਗਿਆ ਔਲਾ, ਤੇ ਇਸ ਤਰੀਕੇ ਨਾਲ ਇਹ ਹੋ ਜੂ। ਪਰ ਇਸ ਪਾਣੀ ਨੂੰ ਤੁਸੀਂ ਬਿਲਕੁਲ ਸੁਕਾ ਲੈਣਾ ਹੈਗਾ, ਇਹਦੇ ਵਿੱਚ ਹੀ ਉਸੇ ਤਰ੍ਹਾਂ ਹੀ ਪਕਾਈ ਜਾਣਾ। ਫਿਰ ਬਿਲਕੁਲ ਥੋੜਾ ਜਿਹਾ ਪਾਇਓ ਸੈਂਦਾ ਨਮਕ, ਜਿਹੜਾ ਇਹਦੇ ਵਿੱਚ ਹੋਰ ਪਾਣੀ ਵਗੈਰਾ ਵੀ ਹੈ, ਤਾਂ ਕਿ ਉਹ ਨਿਕਲ ਜੇ। ਬਾਅਦ ਵਿੱਚ ਨਮਕ ਨਾਲ ਇਹ ਬਿਲਕੁਲ ਪਾਣੀ ਨਾ ਛੱਡੇ। ਉਸ ਤੋਂ ਬਾਅਦ ਜੀ ਜਦੋਂ ਇਹ ਸਾਰਾ ਪਾਣੀ ਸੋਖ ਗਿਆ ਤਾਂ ਫਿਰ ਇਹਦੇ ਵਿੱਚ ਪਾ ਦਿਓ ਜੀ ਗੁੜ। ਗੁੜ ਆਪਾਂ ਇਸ ਚੋਂ ਵੀ ਥੋੜਾ ਜਿਹਾ ਰੱਖ ਲਿਆ ਕਿਉਂਕਿ ਮੈਨੂੰ ਜ਼ਿਆਦਾ ਲੱਗਿਆ, ਤੁਸੀਂ ਥੋੜਾ ਜਿਹਾ ਮਿੱਠਾ ਚੈੱਕ ਕਰ ਲਿਓ, ਆਪਣੇ ਹਿਸਾਬ ਨਾਲ ਪਾ ਲਿਓ। ਹੌਲੀ ਹੌਲੀ ਗੁੜ ਹੈ ਜਿਹੜਾ ਉਹ ਵਿੱਚੇ ਹੀ ਮੈਲਟ ਹੋ ਜਾਊਗਾ। ਦੇਖੋ ਇਹਦਾ ਕਲਰ ਕਿੰਨਾ ਸੋਹਣਾ ਆਇਆ। ਆਪਾਂ ਸਾਰਾ ਗੁੜ ਹੈ ਜਿਹੜਾ ਇਸ ਲਈ ਨਹੀਂ ਪਾਇਆ ਕਿਉਂਕਿ ਉਹ ਫਿਰ ਜ਼ਿਆਦਾ ਹੀ ਕਾਲੇ ਕਲਰ ਦਾ ਹੋ ਜਾਂਦਾ। ਬਾਕੀ ਜਿਹਨੂੰ ਪਸੰਦ ਹੋਵੇ ਤੁਸੀਂ ਇਕੱਲੇ ਹੀ ਓਨਾ ਗੁੜ ਪਾ ਲਿਓ। ਫਿਰ ਜਦੋਂ ਹੀ ਜੀ ਗੁੜ ਦਾ ਪਾਣੀ ਵੀ ਸੋਕ ਗਿਆ ਤਾਂ ਉਹਦੇ ਵਿੱਚ ਪਾਇਓ ਜੀ ਕਾਲੀ ਮਿਰਚ, ਥੋੜਾ ਜਿਹਾ ਕਾਲਾ ਨਮਕ, ਫਿਰ ਪਾਵਾਂਗੇ ਰੰਗ ਵਾਲੀ ਮਿਰਚ। ਰੰਗ ਵਾਲੀ ਮਿਰਚ ਜੇ ਤੁਸੀਂ ਚਾਹੋ ਤਾਂ ਪਾ ਸਕਦੇ ਹੋ, ਨਹੀਂ ਦਿਲ ਕਰਦਾ ਤਾਂ ਤੁਸੀਂ ਸਕਿਪ ਕਰ ਦਿਓ, ਪਰ ਇਹਦੇ ਨਾਲ ਕਲਰ ਹੈ ਬੜਾ ਹੀ ਵਧੀਆ ਆਉਂਦਾ। ਥੋੜੀ ਜਿਹੀ ਪਾਈ ਆਪਾਂ ਹਲਦੀ। ਹਲਦੀ ਆਪਣੇ ਲਈ ਸਰਦੀ ਵਿੱਚ ਕਿੰਨੀ ਜ਼ਿਆਦਾ ਵਧੀਆ ਉਹ ਤੁਸੀਂ ਜਾਣਦੇ ਹੀ ਹੋ। ਤੇ ਹੌਲੀ ਹੌਲੀ ਆਪਾਂ ਇਹਨੂੰ ਮਿਕਸ ਕਰ ਦਾਂਗੇ। ਬਹੁਤ ਹੀ ਵਧੀਆ ਲਾਜਵਾਬ ਜੀ ਚਟਨੀ। ਜੇ ਤੁਹਾਨੂੰ ਇਹ ਰੈਸਿਪੀ ਵਧੀਆ ਲੱਗੀ, ਵੀਡੀਓ ਨੂੰ ਨਾਲ ਨਾਲ ਸ਼ੇਅਰ ਜ਼ਰੂਰ ਕਰਦੇ ਜਾਇਓ ਤੇ ਮੇਰੇ ਚੈਨਲ ਨੂੰ ਤੁਸੀਂ YouTube ਤੇ ਸਬਸਕ੍ਰਾਈਬ ਜ਼ਰੂਰ ਕਰੋ। 15 ਮਿੰਟ ਦੇ ਲਗਭਗ ਹੀ ਇਹ ਬਣ ਕੇ ਤਿਆਰ ਹੋ ਜਾਂਦੀ ਹੈ। ਫਿਰ ਆਪਾਂ ਵਿੱਚ ਪਾਏ ਜੀ ਇਹਦੇ ਥੋੜੇ ਜਿਹੇ ਕਾਜੂ ਤੇ ਫਿਰ ਪਾਵਾਂਗੇ ਮਗਜ। ਇਹ ਚੀਜ਼ਾਂ ਨਾਲ ਪਾਉਣ ਨਾਲ ਇਹ ਹੋਰ ਵੀ ਜ਼ਿਆਦਾ ਵਧੀਆ ਲੱਗਦੀ ਹੈ ਤੇ ਟੇਸਟੀ ਹੋ ਜਾਂਦੀ ਹੈ। ਪੂਰੇ 1 ਸਾਲ ਤੱਕ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਕਿਉਂਕਿ ਜਦੋਂ ਤੱਕ ਦੁਬਾਰਾ ਆਂਵਲੇ ਨਹੀਂ ਆਉਂਦੇ ਤਾਂ ਤੁਸੀਂ ਇਹਦੇ ਗੁਣਾਂ ਤੋਂ ਜਿਹੜਾ ਦੂਰ ਨਹੀਂ ਰਹਿਣਾ, ਤੁਹਾਨੂੰ ਵੱਧ ਤੋਂ ਵੱਧ ਫਾਇਦਾ ਹੋਵੇ। ਜਦੋਂ ਤੁਸੀਂ ਇਹਨੂੰ ਉਤਾਰਨਾ ਹੋਵੇ ਤਾਂ ਉਸ ਤੋਂ 2 ਮਿੰਟ ਪਹਿਲਾਂ ਥੋੜਾ ਜਿਹਾ ਨਿੰਬੂ ਦਾ ਰਸ ਹੈ ਜਿਹੜਾ ਇਹਦੇ ਉੱਤੇ ਜ਼ਰੂਰ ਪਾ ਦਿਓ, ਤਾਂ ਕਿ ਇਹ ਉਸੇ ਤਰ੍ਹਾਂ ਹੀ ਇਹਦਾ ਕਲਰ ਵਗੈਰਾ ਰਵੇ ਤੇ ਓਨੀ ਟੇਸਟੀ ਰਵੇ। ਦੇਖੋ ਜੀ ਬਹੁਤ ਹੀ ਵਧੀਆ ਇਹਦਾ ਕਲਰ ਆਇਆ ਹੈਗਾ ਤੇ ਬਹੁਤ ਜ਼ਿਆਦਾ ਇਹ ਟੇਸਟੀ ਬਣੀ ਹੈ। ਟਰਾਈ ਕਰਕੇ ਇਹਨੂੰ ਜ਼ਰੂਰ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੀਡੀਓ ਪੂਰੀ ਜ਼ਰੂਰ ਦੇਖਿਓ, ਕਿਉਂਕਿ ਨਾਲ ਹੀ ਤੁਹਾਨੂੰ ਭਾਰ ਘਟਾਉਣ ਵਾਲਾ ਜੂਸ ਦੱਸਦੇ ਆ। ਤੇ ਜਿਹੜੀਆਂ ਇਹਦੀਆਂ ਬਚੀਆਂ ਗਿਟਕਾਂ ਸੀ, ਤੁਸੀਂ ਕਿਸੇ ਪੈਨ ਵਿੱਚ ਲਿਓ ਜੀ 2 ਗਲਾਸ ਪਾਣੀ ਦੇ ਤੇ ਵਿੱਚ ਪਾਇਓ ਗਿਟਕਾਂ ਤੇ ਗੈਸ ਤੇ ਗਰਮ ਰੱਖ ਦਿਓ ਤੇ ਇਹਨੂੰ ਲਗਭਗ 5 ਮਿੰਟ ਤੱਕ ਇਸੇ ਤਰ੍ਹਾਂ ਹੀ ਤੁਸੀਂ ਉਬਾਲੀ ਜਾਇਓ। ਜਦੋਂ ਇਹ ਅੱਧਾ ਰਹਿ ਗਿਆ ਤਾਂ ਉਸ ਤੋਂ ਬਾਅਦ ਜੀ ਇਹਦੇ ਵਿੱਚ ਤੁਸੀਂ ਪਾਇਓ ਗੁੜ। ਇਹਦੇ ਵਿੱਚ ਤੁਸੀਂ ਗੁੜ ਪਾ ਸਕਦੇ ਹੋ ਜਾਂ ਬਾਅਦ ਵਿੱਚ ਸ਼ਹਿਦ ਮਿਕਸ ਕਰ ਸਕਦੇ ਹੋ, ਪਰ ਖੰਡ ਬਿਲਕੁਲ ਵੀ ਨਾ ਪਾਇਓ। ਜਿੰਨੇ ਗੁੜ ਦੀ ਤੁਹਾਨੂੰ ਜ਼ਰੂਰਤ ਹੋਵੇ ਓਨਾ ਤੁਸੀਂ ਪਾ ਲਿਓ। ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜੀ ਜਿਹੀ ਕਾਲੀ ਮਿਰਚ ਤੇ ਕਾਲਾ ਨਮਕ, ਉਹ ਤੁਹਾਡੇ ਆਪਣੇ ਟੇਸਟ ਦੇ ਅਨੁਸਾਰ ਹੈ। ਉਸ ਤੋਂ ਬਾਅਦ ਜੀ ਗੈਸ ਨੂੰ ਕਰਾਂਗੇ ਆਪਾਂ ਬੰਦ ਤੇ ਇਹਨੂੰ ਠੰਡਾ ਹੋਣ ਦੇਵਾਂਗੇ। ਤੇ ਉਸ ਤੋਂ ਬਾਅਦ ਇਹਨੂੰ ਤੁਸੀਂ ਲੈਣਾ ਪੁਣ ਤੇ ਕਿਸੇ ਵੀ ਟਾਈਮ ਇਹਨੂੰ ਪੀ ਲੈਣਾ। ਜਦੋਂ ਹੀ ਇਹਨੂੰ ਡੇਲੀ ਯੂਜ਼ ਕਰੋਗੇ ਤਾਂ ਤੁਹਾਨੂੰ ਫਰਕ ਹੈ ਜਿਹੜਾ ਉਹ ਆਪਣੇ ਆਪ ਹੀ ਪਤਾ ਲੱਗੇਗਾ। ਇੰਨਾ ਜ਼ਿਆਦਾ ਵਧੀਆ ਇਹ ਜੂਸ ਬਣਦਾ, ਤੁਹਾਡੇ ਪੇਟ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰੂਗਾ। ਇੱਕੋ ਹੀ ਔਲੇ ਤੋਂ ਆਪਾਂ ਅੱਜ ਦੋ ਚੀਜ਼ਾਂ ਤਿਆਰ ਕੀਤੀਆਂ ਤੇ ਦੋਨੇ ਹੀ ਸਿਹਤ ਲਈ ਇੰਨੀਆਂ ਜ਼ਿਆਦਾ ਵਧੀਆ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਚਟਨੀ ਨੂੰ ਬਣਾ ਕੇ ਸਟੋਰ ਕਰੋ, ਪਰੌਂਠੇ ਨਾਲ ਖਾਓ, ਰੋਟੀ ਨਾਲ ਖਾਓ ਜਾਂ ਬ੍ਰੈਡ ਨਾਲ ਖਾਓ ਤੇ ਨਾਲ ਹੀ ਪੀਓ ਮਜ਼ੇਦਾਰ ਜਿਹਾ ਜੂਸ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਹੁਣ ਜਲਦੀ ਜਲਦੀ ਬਣਾਓ ਤੇ ਖਾਓ, ਲੰਬੀ ਦੇਰ ਤੱਕ ਇਹਨਾਂ ਨੂੰ ਕਰੋ ਸਟੋਰ। ਬਾਕੀ ਹੁਣ ਔਲੇ ਵਾਧੂ ਆਏ ਹੋਏ ਆ, ਵੱਧ ਤੋਂ ਵੱਧ ਇਹਨਾਂ ਦਾ ਲਾਭ ਉਠਾਓ। ਧੰਨਵਾਦ ਜੀ।